ਹਾਂਜੀ ਕਿਸਾਨ ਭਰਾਵੋ, ਤੁਹਾਡਾ ਬਰਾੜ ਫਾਰਮ YouTube channel, Facebook page ਤੇ ਸਵਾਗਤ ਹੈ ਜੀ। ਅੱਜ ਆਏ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਤੇ ਨਗ ਆਏ ਆ ਜੀ, 9-10 ਨਗ ਆਏ ਆ ਤੇ ਤਰੀਕ ਹੋ ਗਈ 1 February ਤੇ 2026। ਵੇਹਣੇ ਜੀ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਕਿੱਥੋਂ ਕੁ ਤਾਈਂ ਜਾਂਦੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਵੇਹਣੇ ਅੱਜ ਦਾ ਤਾਜ਼ਾ ਤਾਜ਼ਾ ਰੇਟ ਕੀ ਜਾਂਦਾ ਗਾ। ਤੇ ਲਓ ਵੀ ਆਹ ਨਗ ਆਏ ਅੱਜ, ਦਿਖਾ ਦਈਏ, ਨਿਗਾਹ ਤੁਹਾਡੀ ਮਰਾ ਦਈਏ ਆਪਾਂ ਨਗਾਂ ਵੱਲ। ਤੇ ਬਾਕੀ ਬਈ ਟਾਈਮ ਦੀ ਗੱਲ ਕਰਾਂ ਤਾਂ 1 ਮਿੰਟ ਰਹਿ ਗਿਆ ਬੋਲੀ ਸ਼ੁਰੂ ਹੋਣ ਦੇ ਵਿੱਚ। 29 ਹੋ ਗਏ ਆ, 7:29 ਤੇ 7:30 ਨੂੰ ਕਿਸਾਨ ਭਰਾਵੋ ਬੋਲੀ ਕੋਟਕਪੂਰਾ ਦੀ ਮੰਡੀ ਦੇ ਵਿੱਚ ਸ਼ੁਰੂ ਹੋ ਜਾਂਦੀ। ਬਾਕੀ ਅੱਜ ਬਈ ਆਪਾਂ ਵੀਡੀਓ ਥੋੜੀ ਜੀ ਲੇਟ ਸਟਾਰਟ ਕੀਤੀ ਆ ਬਈ। ਬਾਕੀ ਵੇਹਣੇ ਅੱਜ ਦੇ ਤਾਜ਼ੇ ਤਾਜ਼ੇ ਰੇਟ। ਤੇ ਲੋ ਵੀ ਇੱਕ ਨਗ ਉਹ ਹੋਰ ਆ ਗਿਆ, ਕੀ ਪਤਾ 11 ਹੀ ਹੋ ਜਾਣ। ਬਾਕੀ ਵੇਹਣੇ ਆ ਜਾਓ, ਨਿਗਾਹ ਮਰਾ ਦਾਂ ਮੈਂ ਤੁਹਾਡੀ ਮਾੜੀ ਜਿਹੀ। ਆਹ ਦੇਖੋ ਬਈ, ਇੱਧਰ ਟਰੈਕਟਰ ਖੜੇ ਆ ਬਈ। ਲੋ ਬਈ, ਧੁੰਦ ਅੱਜ ਐ ਮੈਂ ਨਾ ਫੁੱਲ ਬਟਾ ਫੁੱਲ ਆ ਬਈ, ਥੰਬਨੇਲ ਦੀ ਦੇਖ ਲਿਆ ਹੋਣਾ ਤੁਸੀਂ। ਤੇ ਬਾਕੀ ਨਾ ਹੁਣ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿਸਾਨ ਭਰਾਵੋ। ਤੇ 2 ਮਿੰਟ ਖੜੋ, ਆਹ ਦੇਖੋ, ਇਹ ਜ਼ਿਆਦਾ ਤੁਰਨ ਦਾ ਨਤੀਜਾ ਸੀਗਾ ਜਿਹੜਾ ਆਪਣਾ ਆਹ। ਤੇ ਬਾਕੀ ਵੀਡੀਓ ਨੂੰ ਬਾਈ ਜੀ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਆਹ ਨਗ ਦਾ ਰੇਟ ਵਿਖਾਉਣਾ ਅੱਜ ਤਾਂ ਤੁਹਾਨੂੰ ਤਾਜ਼ੇ ਤਾਜ਼ੇ ਸਾਰਿਆਂ ਦੇ। ਤੇ ਬਾਕੀ ਵੇਖਦੇ ਆ ਕਿੱਥੋਂ ਕੁ ਤਾਈਂ ਜਾਣਗੇ ਤੇ ਕਿੱਥੋਂ ਕੁ ਤਾਈਂ ਨਹੀਂ ਜਾਂਦੇਗੇ। ਤੇ ਪਹਿਲੇ ਨਗ ਲੈ ਜਾਂਦੇ ਆ, ਵੇਹਣਾ ਉਹਦਾ ਰੇਟ ਬਈ ਕਿੱਥੋਂ ਕੁ ਤੀਕਰ ਜਾਊਗਾ। ਤੇ ਦਿਖਾਉਣਾ ਮੈਂ ਤੁਹਾਨੂੰ ਤੂੜੀ ਆ ਨਗ ਦੇ ਵਿੱਚੋਂ। ਤੇ ਲੋ ਬਈ, ਲੋ ਬਈ, ਆਹ ਪਹਿਲੇ ਨਗ ਦੇ ਤੂੰ ਵਿੱਚ ਤੂੜੀ ਜਿਹੜੀ ਉਹ ਚੈੱਕ ਕਰੋ। ਵੇਖ ਕੇਵਲ ਬਾਈ ਦੱਸੂਗਾ ਬਾਈ ਅੰਦਰ ਦੀ ਕਿ ਬਾਹਰ ਦੀ ਹੈ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਵੇਹਣੇ ਆ ਰੇਟ ਕਿੱਥੋਂ ਕੁ ਤੀਕਰ ਜਾਣਗੇ ਤੇ ਕਿੱਥੋਂ ਕੁ ਤੀਕਰ ਨਹੀਂ ਜਾਂਦੇ। ਤੇ ਲਓ ਬਈ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ। ਤੇ ਬਾਈ ਕੇਵਲ ਵੀ ਤੁਰ ਪਿਆ ਬਾਕੀ। ਬਾਕੀ ਵੇਹਣੇ ਬਈ, ਆ ਜਾਓ। ਹਾਂ, ਹੁਣ ਵੀਡੀਓ ਨੂੰ ਨਾ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਤੁਸੀਂ ਸ਼ੇਅਰ ਨਹੀਂ ਕਰਦੇ। ਤੇ ਟਾਈਮ ਦੀ ਗੱਲ ਕਰਾਂ ਤਾਂ ਬਈ ਮੈਂ 32 ਹੋ ਗਿਆ, 2 ਕੁ ਮਿੰਟ ਉੱਤੇ ਹੋ ਗਿਆ, 7 ਵੱਜ ਕੇ ਤੇ 32 ਕੁ ਮਿੰਟ ਹੋ ਗਿਆ। ਤੇ ਬਾਈ ਵੀ ਆਈ ਜਾਂਦਾ ਕੇਵਲ, ਤੇ ਵੇਹਣੇ ਆ ਫਿਰ, ਆ ਜਾਓ।
ਬੋਲੀ ਸਟਾਰਟ।
ਥੱਲੇ ਡੋਲੇ ਡੋਲੇ ਪਏ, ਥੱਲੇ ਨਿਗਾਹ ਕਰ ਲਓ ਮਾੜੀ। ਕਿਹਦੀ ਟਾਲੀ ਵੀਰੇ? ਕਾਜੂ ਲਾਈ ਆ ਮਾੜੀ ਤੂੜੀ। ਬਾਈ ਬਾਹਰ ਦੀ ਕਿ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਆਇਆ ਬੱਗੂ। ਬੋਲੋ ਹੀ ਬੋਲੋ। 300 ਰੁਪਿਆ, 300, 300, 300 ਰੁਪਿਆ, 300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 400, 5, 10, 15, 415, 20, 25, 30, 35, 40, 45, 450, 450, 450 ਬੋਲਣਾ ਬਾਈ ਕਿ ਨਾ?
55 ਕਰਦੇ ਆ।
55, 60, 65, 70, 80, 85, 90, 95, 505, 505 ਬੋਲਾਂਗੇ ਨਾ? 505 ਰੁਪਏ ਅੰਕਲ ਜੀ।
ਲਓ ਜੀ, 500 ਤੇ 5 ਰੁਪਏ ਪਹਿਲੇ ਨਗ ਦਾ ਰੇਟ ਹੋ ਚੁੱਕਿਆ, 500 ਤੇ 5। ਬਾਕੀ ਅਗਲੇ ਨਗ ਦਾ ਰੇਟ ਵੇਖਣੇ ਕਿਸਾਨ ਭਰਾਵੋ, ਕਿੱਥੋਂ ਕੁ ਤਾਈਂ ਜਾਂਦਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਈ। ਆਜੋ ਵੇਹਣੇ ਅੱਗੇ ਕੀ ਮਾਹੌਲ ਬਣਦਾ ਨਗ ਦਾ। ਇਹ ਆ ਗਿਆ ਬਈ ਵੱਡਾ ਨਗ ਆ, ਪੂਰਾ ਪੱਟੀ ਭਰ ਕੇ ਲਾਉਂਦਾ ਇਹਦੇ ਤਾਂ ਤੇ ਕਰ ਵੇਹਣੇ ਆ ਕੀ ਰੇਟ ਆਂਦਾ ਇਹਦਾ।
ਅੰਦਰੋਂ ਆਈ ਹੈ ਤੂੜੀ।
ਅੰਦਰ ਦੀ। ਦੋ ਪਾਤੀ ਜੀ ਆ ਬਾਈ। ਹੈਂ?
ਹਾਂਜੀ। ਕੇ ਲਿਆਂਦੀ ਆ, ਮਾੜੀ ਨਿਕਲੇ ਵਾਪਸ ਮੋੜ ਦੇਵੇ ਬੰਦਾ।
ਦੋ ਪਾਤੀ ਜੀ ਨਿਕਲਦੀ ਆ। ਆ ਬਾਈ ਵੇਖ ਕੇ ਬੋਲੀ ਦਿਓ ਇਹਨੂੰ। ਬੋਲੋ, ਬੋਲੋ। 300 ਰੁਪਿਆ, 300 ਰੁਪਿਆ, 300 ਰੁਪਿਆ। ਹਾਂਜੀ। ਅੱਡ ਕੇ 350, 350, 350, 400। ਬਾਈ ਕਿੱਥੇ ਜਾਣੀ ਆ? 400, 400। ਬੋਲਾਂ ਬਾਈ ਕਿੰਨੇ?
5।
5, 10, 15, 20, 25, 425 ਬੋਲਣਾ ਕਿ ਨਹੀਂ? 425 ਰੁਪਏ ਵੀਰੇ, ਕਿੱਧਰ ਗਿਆ?
ਲਓ ਬਈ, 400 ਤੇ 25 ਹੋਈ ਸੀ ਪਰ ਨਹੀਂ ਵੇਚੀ ਬਾਈ ਨੇ। ਆਹ ਨਗ ਦਾ ਰੇਟ ਵੇਣਾ, ਬਾਕੀ ਆ ਜਾਓ।
ਵੀਰ ਦੇ ਮੁੰਡੇ ਦਾ
ਆ ਕੀ
ਆ ਗਿਆ ਕੜਕ ਮਧਾਣਾ।
ਹਾਂ ਹਾਂ।
ਕਿਹਦੀ ਹੈ ਬਾਈ? ਬਾਹਰ ਦੀ ਹੈ ਬਾਈ। ਗਿੱਲੀ ਗੁੱਲੀ ਚੰਗਾ ਕੰਮ ਹੈ, ਲੱਕੜਾਂ ਵਾਧੂ 10 ਰੁਪਏ ਕਿਲੋ ਆ।
ਲੱਕੜਾਂ ਚੰਗੀਆਂ ਭੈਣ, ਲੱਕੜ ਤਾਂ 10 ਰੁਪਏ ਕਿਲੋ ਆ, ਤੂੜੀ ਮੈਂ ਨਹੀਂ ਪੰਜ ਹੈ।
ਨਹੀਂ, ਇਹਦਾ ਥੱਲੇ ਹੀ ਰਹਿ ਜਾਣੀ।
ਕਿੱਡੇ?
ਚੱਲ 200 ਤਾਂ ਬੋਲ ਯਾਰ।
ਲੈ।
200 ਰੁਪਿਆ। ਹਾਂਜੀ, ਕਿੱਥੇ ਜਾਣੀ ਬਾਈ? ਥੇ ਵਾਲੇ ਕੋਠੇ ਜਾਏਗਾ ਬਾਈ? ਕਿੱਥੇ ਗਏ ਥੇ ਵਾਲੇ ਕੋਠੇ?
ਆ ਦੇ।
ਆ ਵੇ ਮੋਗਾ ਰੋਡ ਤੇ।
ਜਾੜੋ ਨੇੜੇ ਹੀ ਆ ਤਾਂ। 200 ਰੁਪਿਆ, 250 ਰੁਪਿਆ, 55, 300, 300, 5, 20, 320, 350, 350 ਬੋਲਾਂ ਬਾਈ ਕਿਨੇ?
55 ਕਰ ਦੋ।
55, 60, 65, 80, 85, 385 ਬੋਲਾਂਗੇ ਨੇ? 385 ਰੁਪਏ ਬਾਈ ਜੀ।
ਲਓ ਬਈ ਜੀ,
ਇੱਥੇ ਹੀ ਲਾਉਣੀ ਬਾਈ।
ਖੜੇ ਖੜੇ ਦਾ ਹੀ ਬਣ ਗਿਆ ਯਾਰ ਕੰਮ ਇਹਦਾ ਤਾਂ ਮਗਰ।
ਬੱਪੂ ਆਪਣੀ ਜਾਣੀ ਹੈ।
300 ਤੇ ਬਈ 85 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅੱਜ ਨਗ ਆਇਆ ਵਾਹਵਾ ਪਏ ਨੇ, ਇਹਨਾਂ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ ਹੈਗਾ। ਆਜੋ।
ਕਿਹਦੀ ਆ ਬਾਈ? ਬਾਹਰ ਦਾ।
ਸਲਾਬੀ ਆਉਂਗਾ ਨਾ।
ਇਹਨੂੰ ਵੇਖ ਕੇ ਬੋਲੀ ਦਿਓ ਬਾਈ। 200 ਰੁਪਿਆ ਹੈ, 300, 300 ਬੋਲਣਾ ਬਾਈ ਕਿ ਨਾ?
ਪੰਜ।
5, 10, 15, 20, 25, 30, 230 ਰੁਪਏ, 330, 330, 350, 55, 60, 65, 70, 75, 80, 380 ਰੁਪਏ, 400, 400, 5, 10, 15, 20, 25, 30, 35, 40, 45, 445, 450 ਤੋਲਾਂ ਪੈ ਗਏ ਨੇ।
330।
450 ਬਈ। ਟਰਾਲੀ ਕਿਹਦੀ ਆ?
ਲਓ ਬਈ, 450 ਰੁਪਈਆ ਨਗ ਦਾ ਰੇਟ ਹੋ ਗਿਆ। ਬਾਕੀ ਆ ਨਗ ਦਾ ਰੇਟ ਵੇਹਣੇ, ਆ ਜਾਓ ਬਈ, ਤਾਜ਼ੇ ਤਾਜ਼ੇ ਰੇਟ ਵਿਖਾਉਣੇ ਆ ਤੂੜੀ ਦੇ। ਆ ਨਗ ਦਾ ਰੇਟ ਵੇਹਣੇ ਕਿੱਥੋਂ ਕਿੱਥੋਂ ਹੀ ਜਾਂਦਾ। ਬਾਕੀ ਬਈ ਆ ਜਾਓ।
ਲਾਲ ਕਰਾਰੀ ਹੁੰਦੀ ਹੈ ਸ਼ਰਮਾ ਹੈ, ਲਾਲ ਨੂੰ ਖਾਂਦੀਆਂ ਵਾ ਤਾਂ ਕਰਾਰੀ ਹੁੰਦੀ ਹੈ ਕਿ ਨਹੀਂ?
ਆਇਆ ਇਹ ਤੈਨੂੰ ਦਵਾਈਏ ਭਰਾਵਾ, ਇੱਥੇ ਪੰਡ ਚ ਨਿਕਲਿਆ ਸੀਗਾ।
ਕਿਹਦੀ ਟਰਾਲੀ ਵੀਰੇ? ਰਾਜੂ, ਆ ਗਈ ਆ ਵਿੱਚ ਬਲੀ ਤਾਂ ਨਹੀਂ ਹੈ? ਬੋਲੋ ਜੀ। ਉਹਦੇ ਨਾਲ ਹੀ ਸੂਆ ਜਾਂਦਾ ਅਗਲੇ ਪੁਲ ਤੇ। ਬਾਈ, ਨੰਬਰ ਲਿਖਾਈ ਮਾੜਾ ਜਿਹਾ, ਨੰਬਰ ਲੈ ਸਕਦਾ। ਬੋਲੋ ਜੀ, ਬੋਲੋ। ਇਹ ਕਿਹਦੀ ਆ ਇਹ?
ਆਪਣੀ ਆ।
ਬਾਹਰ ਦੀ, ਅੰਦਰ ਦੀ? ਬਾਹਰ ਦੀ ਹੈ ਬਾਈ। 300 ਰੁਪਿਆ, 300।
ਪੰਜ ਕਰ ਦੇ।
5, 10, 55, 355, 75, 85, 385, 90, 400, 400, 5, 10, 20, 25, 30, 35, 40, 45, 450, 55, 60, 65, 70, 470 ਰੁਪਏ, 75 ਹੈਂ, 475 ਇੱਧਰ ਹੋ ਗਏ, 80, 85, ਦੋ ਬੋਲੀਆਂ, 90, 490, 95, 500 ਰੁਪਿਆ।
75। 85 ਕਰ ਦੇ। 95, 95 ਕਰ ਦੇ। 5 ਕਰ।
5, 10, 15, 20,
15 ਕਰ। 25 ਕਰ।
25, 525 ਬੋਲਾਂਗੇ, 30 ਰੁਪਏ।
ਜਾ।
530 ਰੁਪਏ ਵਿੱਚ।
ਲਓ ਬਈ, 500 ਤੇ 30 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣੇ, ਆ ਜਾਓ।
ਕੋਈ ਨਹੀਂ ਯਾਰ, ਆਪਾਂ ਪਹਿਲਾਂ ਬੋਲੇ ਨਹੀਂ ਅੱਜ, ਅੱਜ ਮੌਕੇ ਤੇ ਕੀਤਾ ਕੰਮ।
ਆਪਣੀ ਹੈ।
400, 400, 450, 70 ਰੁਪਏ, 80 ਰੁਪਏ, 500 ਰੁਪਇਆ, 510, 15, 515 ਬੋਲਾਂਗੇ ਨਾ? 515 ਰੁਪਏ ਬਾਈ।
525 ਕਰ ਬਾਈ।
ਬਾਈ, ਪਹਿਲਾਂ ਬੋਲਿਆ ਕਰੋ, ਐ ਨਾ ਬੋਲਿਆ ਕਰੋ। ਨਹੀਂ ਨਹੀਂ, ਪਹਿਲਾਂ ਬੋਲੋ।
ਉੱਚਾ ਨਹੀਂ ਬੋਲਿਆ।
ਯਾਰ, ਪਹਿਲਾਂ ਨਹੀਂ ਬੋਲਿਆ ਯਾਰ ਬਾਈ।
ਲਓ ਬਈ, 500।
ਨਹੀਂ ਯਾਰ, ਬੋਲਿਆ ਬਾਈ, ਬੋਲਿਆ ਹੋਵੇ ਤਾਂ ਬਾਈ ਯਾਰ ਬੱਬੂ।
ਲਓ ਬਈ, ਦੋ ਨਗ ਰਹਿ ਗਏ। ਤੇ ਬਾਈ, ਬਾਕੀ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰਿਆ ਕਰੋ।
ਬਾਈ, ਜਿਹਨੇ ਪਹਿਲਾਂ ਬੋਲਦਾ ਕਰੋ।
ਬੋਲੀ ਆ ਕਰੋ ਫਿਰ ਜਿਹਨੇ ਹਨਾ ਵੀ।
ਹਾਂ ਹਾਂ ਹਾਂ।
ਹੋਰ ਮੁੜ ਕੇ ਫਿਰ ਯਾਰ ਮਗਰੋਂ ਬਣਾਉਂਦਾ ਕੀ ਫਿਰ?
ਹਾਂ।
ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਹੀਂ ਨਹੀਂ, ਗਿੱਲੀ ਨਹੀਂ, ਬਾਹਰ ਦੀ ਤੂੜੀ ਆ। ਮੈਂ ਪਹਿਲਾਂ ਜਿਹੜੀ ਗੱਲ ਕਹਿ
ਬੋਲੋ ਜੀ।
ਹਾਂ ਹਾਂ ਬਾਈ, ਆਦੀ ਜਿੱਥੇ ਮਰਜ਼ੀ ਤਸੱਲੀ ਕਰ ਲਾ।
ਬਾਈ, ਉੱਥੇ ਵੇਖੀ ਜਾਊਗਾ, ਇਹਦੇ ਨਾਲ ਦੀ ਹੈ ਨਾ?
ਹਾਂ ਹਾਂ ਯਾਰ, ਇਹਦੇ ਨਾਲ ਦੀ ਹੋਰ ਵੇਖ ਲਓ ਭਲਾ।
ਇਹਨੂੰ ਵੇਖ ਕੇ ਬੋਲੀ ਦਿਓ ਜੀ। 350, 400, 10, 20, 25, 450, 55, 60, 65, 70, 75, 80, 85, 90, 95, 495 ਬੋਲਾਂਗੇ ਨੇ? 500, 5, 10, 15, 15 ਬੋਲਾਂਗੇ ਨੇ? 515 ਰੁਪਏ ਜੀ।
ਲਓ ਜੀ, 500 ਤੇ 15 ਰੁਪਏ ਨਗ ਦਾ ਰੇਟ ਹੋ ਗਿਆ। ਆਹ ਨਗ ਦਾ ਰੇਟ ਵੀ ਨਾ ਬਾਕੀ ਆਇਓ।
ਠੀਕ ਹੈ ਜੀ।
ਨੈਟ ਛੱਡ ਦੇ ਮਾੜਾ ਜਿਹਾ ਯਾਰ, ਚੱਲਦਾ ਨਹੀਂ ਨੈਟ।
ਆ ਗਿਆ ਟਾਵਰ।
ਜੀਓ ਦਾ।
ਕੀ ਆ ਬਾਈ? ਹਾਂ।
ਰੀਲ ਚੜਾਉਣੀ ਹੈ।
ਬਾਈ, ਨੰਬਰ ਲੈ ਲੈਣਾ ਤੂੰ। ਲੈ ਲੈ। ਅੰਦਰ ਦੀ ਤੂੜੀ ਬੋਲੋ ਜੀ। 400, 400।
ਪੰਜ ਕਰ।
450।
55 ਕਰ।
55, 60, 70, 75, 80, 85, 90, 95, 500, 5, 10, 15, 20, 25, 30, 35, 40, 45, 550, 55, 60, 560 ਬੋਲਾਂਗੇ ਨੇ?
65। 55,
70। ਬਈ ਕਿੱਥੇ ਜਾਣੀ ਆ ਬਾਈ? ਟਰਾਲੀ ਕਿਹਦੀ ਆ?
ਆਪਣੀ।
ਸਿਵੀਆਂ ਜਾਓਗੇ?
ਕਿਰਾਇਆ।
500 ਰੁਪਿਆ। 70, 75, 575, 80 ਬੋਲਾਂ, 85, 90, 95, 95 ਬੋਲਾਂਗੇ ਨੇ? 595 ਰੁਪਏ ਬਾਈ। 95 ਜਾਊਗੀ।
500 ਤੇ 95 ਰੁਪਏ ਕਿਸਾਨ ਭਰਾਵੋ ਉਸ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗਾਂ ਦਾ ਰੇਟ ਕਿੰਨੇ ਬਾਈ ਜੀ, ਕਿੱਥੋਂ ਕੁ ਤਾਈਂ ਜਾਂਦਾ, ਆਇਓ।
ਰੌਲਾ ਪੈ ਜਾਂਦਾ ਬਣ ਕੇ ਹਿਸਾਬ ਕਰਨ ਲੱਗੇ। ਨਹੀਂ, ਹਿਸਾਬ ਕਰਨ ਲੱਗੇ ਰੌਲਾ ਪੈ ਜਾਂਦਾ। ਬਾਅਦ ਚ ਸੌਖਾ ਰਹਿੰਦਾ, ਰੁਪਈਏ ਨੂੰ ਸਿੱਧਾ ਕਰਨਾ ਸੌਖਾ।
ਹੈਂ?
ਕੱਢ ਮਾਲ।
ਆ ਜਾ ਫਿਰ, ਰੱਖ ਫਿਰ।
ਆ ਗਿਆ।
ਬੋਲੋ ਬਾਈ।
100।
ਬਾਈ ਗਿੱਲੀ ਗੁੱਲੀ ਤਾਂ ਨਹੀਂ?
ਤੇਰੇ ਨਾਲ ਵੀ ਕਾਲੇ ਆ।
100 ਦਾ ਨੋਟ।
ਵਿਜਾ ਕੀ ਕਹਿੰਦਾ?
5 ਰੁਪਈਏ ਲਾ ਯਾਰ, ਇਹ ਤਾਂ ਨਾ ਕਹੀ ਖੜ ਜਾ।
105।
80।
ਹੈਂ?
110 ਕਰ ਲਾ।
10, 15,
15,
ਪਾਰਟੀਆਂ ਦੇਖੋ ਜੀ।
20, 25।
25, ਇਹਨੂੰ ਤੁੰਨ ਕੇ ਤੋਰਾਂਗੇ ਤੂੰ ਇਹਨਾਂ ਜਾ।
ਬੋਲੀ ਹੈ?
ਬੋਲੀ ਤਾਂ ਚੱਲ ਉਧਰ ਹੋ ਗਏ।
ਨਹੀਂ ਚੱਲ ਤੂੰ ਜਾਣ ਦੇ ਅੱਜ।
ਖੱਸੀ ਹੋ ਗਿਆ ਬਸ ਉਹ ਤਾਂ ਸਾਡੇ ਨਾਲ।
130 ਰੁਪਏ।
35 ਕਰਦੇ।
35, 135 ਬੋਲਣਾ ਬਾਈ ਕਿ ਨਾ? 135 ਰੁਪਏ ਬਾਈ।
ਲਓ ਬਈ।
ਨਹੀਂ ਬਾਈ।
100 ਤੇ 35 ਰੁਪਏ ਹੋਇਆ ਸੀ ਨਗ, ਨਹੀਂ ਵੇਚੇ ਬਾਈ ਨੇ।
ਬਾਹਰ ਦੀ ਤੂੜੀ ਆ ਬਈ, ਇੱਕ ਸਾਰੀ ਨਿਕਲੂਗੀ।
ਆ ਜਾ ਫਿਰ। 400 ਰੁਪਿਆ, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500, 500 ਬੋਲਾਂਗੇ ਨੇ? ਹੈਂ? 5, 10, 510 ਬੋਲਦਾ ਕੋਈ? 20 ਰੁਪਏ, 20 ਰੁਪਏ ਬੋਲਾਂਗੇ ਨੇ? 520 ਰੁਪਏ ਬਾਈ ਜੀ ਆਇਆ। ਕਿੱਥੇ ਬਾਈ?
ਲਓ ਵੀ, 500 ਤੇ 20 ਰੁਪਏ ਉਸ ਨਗ ਦਾ ਰੇਟ ਹੋ ਗਿਆ। ਬਾਕੀ ਅੱਗੇ ਵੇਖਣੇ ਕਿੰਨੇ ਕੁ ਨਗ ਖੜੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਇੱਕ, ਦੋ, ਤਿੰਨ, ਚਾਰ ਕੁ ਨਗ ਰਹਿ ਗਏ ਮੇਰੇ ਤੋਂ। ਬਾਕੀ ਵੀਡੀਓ ਨੂੰ ਸ਼ੇਅਰ ਬਈ ਜ਼ਰੂਰ ਕਰਿਆ ਕਰੋ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ। ਸ਼ੇਅਰ ਕਰਿਆ ਕਰੋ, ਲਾਈਕ ਐਂਡ ਸ਼ੇਅਰ ਬਈ ਦੱਬ ਕੇ ਕਰਿਆ ਕਰੋ ਆਪਣੇ ਚੈਨਲ ਨੂੰ।